ਪਰਮਾਤਮਾ ਦੀ ਦੇਣਾ ਹੀ ਮੈਂ ਤੁਹਾਡੇ ਵਿੱਚ ਜੁੜਦਾ ਹਾਂ ਹਾਲਾਤੇ ਨਹੀਂ ਸੀਗੇ ਵੀ ਮੈਂ ਜੁੜਦਾ ਰਹਿ ਜਾਂਦਾ 12:24 ਤੇ ਮੇਰੀ ਵਾਈਫ ਹੈ ਬ੍ਰੈਸਮੈਂਟ ਤੋਂ ਆਈ ਹੈ ਮੈਂ ਉਹਨੂੰ ਰਿਸਿਵ ਕਰਨ ਵਾਸਤੇ ਗਿਆ ਜਿਆਜ ਲੇਟ ਹੋ ਗਿਆ 12:24 ਤੇ ਤੇ ਸਵਾ 1 ਵਜੇ ਅਸੀਂ 에어ਪੋਰਟ ਤੋਂ ਬਾਹਰ ਨਿਕਲੇ ਮੈਂ ਮੇਰੀ ਮਿਸਿਸ ਇੱਕ ਦਵਿੰਦਰ ਸਿੰਘ ਮਲੂੜ ਤੋਂ ਬਰਜਾ ਪਿੰਡ ਨਾਲ ਉਹ ਵੀ ਬਰੇਸਮੈਂਟ ਤੋਂ ਆਇਆ ਸੀ ਤੇ ਮੇਰੇ ਬੇਟਨੇ ਆਖਿਆ ਸੀ ਵੀ ਤੁਸੀਂ ਇਹਨਾਂ ਨੂੰ ਵੀ ਨਾਲ ਲੈ ਚਲੋ ਵੀ ਇੱਕ ਬੰਦੇ ਵਾਸਤੇ ਟੈਕਸੀ ਕਿਵੇਂ ਆਊਗੀ ਵੀ ਮੁਸ਼ਕਲ ਨਾ ਹੋਵੇ ਉਹਨੂੰ ਵੀ ਮੈਂ ਨਾਲ ਲੈ ਬਿਠਾਇਆ ਇਹ ਮੁੰਡਾ ਲਖਮਿੰਦਰ ਸਿੰਘ ਸਾਡਾ ਡਰਾਈਵਰ ਸੀ ਸਕਿਲਡ ਬੰਦਾ ਸੀ ਨੌਜਵਾਨ ਮੁੰਡਾ ਸੀ ਪਹਿਲਾਂ ਮੈਂ ਸਾਰਿਆਂ ਤੋਂ ਕਰਨ ਤੋਂ ਉਹਨੂੰ ਦਾਅ ਦਿੰਨਾ ਹੈ ਉਹਦਾ ਨੰਬਰ ਵੀ ਮੇਰੇ ਕੋਲੇ ਹੈ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਜ਼ਰੂਰੀ ਸੋਣਾ ਹੈ ਵੀ ਐਡਾ ਸਕਿਲਡ ਮੁੰਡਾ ਆਪ ਦੀ ਜੋਖਮ ਜਪਾ ਕੇ ਸਾਡੀ ਜਾਨ ਬਚਾਈ ਹੋਵੇ ਅਸੀਂ ਉੱਥੇ ਚੱਲ ਕੇ ਸਵਾ 1:30 ਵਜੇ ਬਾਹਰ ਨਿਕਲ ਕੇ ਸਵਾ 2 ਵਜੇ ਜਿਹੜਾ ਨੈਸ਼ਨਲ ਹਾਈਵੇ 9 ਨੰਬਰ ਦੇ ਉੱਤੇ ਹਵੇਲੀ ਹੈ ਟਾਬਾ ਹੋਟਲ ਮੰਨਤ ਉਹਨਾਂ ਦੇ ਨਾਲ ਕਰਕੇ ਅਸੀਂ ਉੱਥੇ ਬੈਠ ਕੇ ਚਾਹ ਪਾਣੀ ਪੀਤਾ ਬੈਠੇ ਆ ਸਾਡੇ ਨਾਲ ਦੋ ਮੁੰਡੇ ਹੋਰ ਵੀ ਆ ਕੇ ਬੈਠ ਗਏ ਆ ਨਾਈਟ ਦੇ ਸਾਨੂੰ ਉਹਨਾਂ ਦਾ ਉਹਨਾਂ ਦੇ ਟੀ-ਸ਼ਰਟ ਪਾਈਆਂ ਲੋਹਰਾਂ ਪਾਈਆਂ ਆਮ ਰੁਟੀਨ ਦੇ ਵਿੱਚ ਅਸੀਂ ਵੀ ਪੀਨੇ ਆ ਉਹਨੇ ਪੀਨੇ ਆ ਸਾਡਾ ਉਹਨਾਂ ਕੋਈ ਮਤਵ ਨਹੀਂ ਸੀ ਵੀ ਕਿਵੇਂ ਆ ਤੁਸੀਂ ਕੀ ਕਰਦੇ ਆ ਉਹ ਬਾਅਦ ਵਿੱਚ ਸਾਨੂੰ ਦੱਸਦੇ ਆਂ ਵੀ ਉਹ ਸਾਨੂੰ ਕਿਵੇਂ ਪਤਾ ਲੱਗਿਆ ਉੱਥੇ ਉਹਨਾਂ ਨੇ ਸਾਨੂੰ ਅਸੀਂ ਚਾਹ ਪਾਣੀ ਪੀਤਾ ਬੈਠੇ ਆਂ ਅਸੀਂ ਸਵੇਰ ਨੂੰ 9:30 ਜਾਂ 3 ਦੇ ਆਸ-ਪਾਸ ਅਸੀਂ ਉਹ ਹੋਟਲ ਛੱਡਤਾ ਤੇ ਅਸੀਂ ਆਪਦੀ ਮੰਜ਼ਿਲ ਆਪਦੇ ਰਾਸਤੇ ਪੰਜਾਬ ਘਰ ਵੱਲੇ ਅਸੀਂ ਚੱਲ ਪਏ ਅੱਜ ਇਹ 20-25 ਕਿਲੋਮੀਟਰ ਅਸੀਂ ਗਏ ਆਂ ਤੇ ਪਿੱਛੋਂ ਇੱਕ ਗੱਡੀ ਆਈ ਆ ਜਿਹੜੀ ਸਾਡੇ ਕੋਲ ਵੀ ਸੀਰਾ ਸੀ ਤੇ ਉਹਨਾਂ ਕੋਲ ਵੀ ਸੀਰਾ ਸੀ ਬੜੀਆਂ ਤੇਜ਼ ਲੈਤਾ ਉਹਨਾਂ ਨੇ ਸਾਨੂੰ ਚੱਲ ਕੇ ਬਿਲਕੁਲ ਦਿਨ ਅੱਗੇ ਬ੍ਰੇਕ ਮਾਰ ਕੇ ਅਸੀਂ ਘਬਰਾ ਗਏ ਸਿੱਖ ਵੀ ਇਹ ਕੀ ਹੋ ਗਿਆ ਵੀ ਕਾਰਨ ਕੀ ਬ੍ਰੇਕ ਆਉਣ ਦਾ ਮਾਰਿਓ ਨੇ ਸਾਡੀ ਗੱਡੀ ਨੂੰ ਹਿੱਟ ਕਿਉਂ ਕੀਤਾ ਜਾਂ ਸਾਡੀ ਗਲਤੀ ਹੈ ਤੇ ਸਾਡੇ ਡਰਾਈਵਰ ਨੇ ਕਿਹਾ ਵੀ ਅੰਤੂ ਜੀ ਆਪਾਂ ਹੁਣ ਮੌਦੇ ਪੰਜ ਚਾ ਗਏ ਆ ਆਪਣੇ ਕੋਲੇ ਗੈਰ ਅਨਸਰਾਂ ਨੇ ਪਿੱਛਾ ਕੀਤਾ ਉਹਨਾਂ ਨੇ ਉਹ ਆ ਕੇ ਆਪਣੇ ਤੇ ਹਾਵੀ ਹੋ ਗਏ ਉਹ ਆਪਣਾ ਨੁਕਸਾਨ ਕਰ ਗਏ ਹੁਣ ਤੁਸੀਂ ਸਬਰ ਰੱਖੋ ਤੇ ਆ ਰੌਲਾ ਵੈ ਜੋ ਮੈਂ ਜਣਾ ਮੇਰਾ ਕੰਮ ਹੈ ਜੀ ਤਕਰੀਬ ਉਥੋਂ ਅਸੀਂ ਚੱਲੇ ਆਂ ਜਿਵੇਂ ਜਿਵੇਂ ਬਾਤਾਂ ਤੁਨੇ ਕਰੇ ਸੱਜੇ ਮੋੜੇ ਉੱਕਾ ਦੇ ਖੱਬੇ ਬਣੋ ਕਦੇ ਅੱਗੇ ਕਦੇ ਪਿੱਛੇ ਹਾਸੇ ਜਿੱਕਰੇ ਹੋ ਸਾਡਾ ਮਾਰਦਤ ਹੁੰਦੇ ਰਹੀਆਂ ਤੇ ਸਾਨੂੰ ਇਹ 150 ਕਿਲੋਮੀਟਰ ਦੇ ਵਿੱਚ ਇੱਕ ਵੀ ਜਗ੍ਹਾ ਤੇ ਇੱਕ ਫੁਲਿਸ ਕਰਮਚਾਰੀ ਨਹੀਂ ਮਿਲਿਆ ਜਾਂ ਕੋਈ ਸਿਕਿਉਰਟੀ ਨਹੀਂ ਮਿਲੇ ਜਾਂ ਕੋਈ ਰੇਡ ਕਰਦਾ ਜਾਂ ਕੋਈ ਇਹ ਸੜਕ ਸੁਰੱਖਿਆ ਫੋਰਸ ਹੈ ਕੋਈ ਸਾਨੂੰ ਨਹੀਂ ਮਿਲਿਆ ਜਿਸ ਕੰਦੇ ਅਸੀਂ ਸ਼ਾਮ ਨੂੰ ਚ ਪੈ ਜਾਂਦੇ ਵੀ ਸੀ ਹੁਣ ਸਾਨੂੰ ਬਚਾਓ ਬਚਾਓ ਵਾਸਤੇ ਉੱਥੋਂ ਆ ਕੇ ਜਿਹੜੀ ਸਾਨੂੰ ਇੱਕ ਨੋਬਾ ਕਾਰ ਮਿਲਿਆ ਪੀਬੀ 29 ਨੰਬਰ ਸੀ ਅਗਲਾ ਨੰਬਰ ਸਾਥ ਹੁਣੇ ਪੜਿਆ ਗਿਆ ਜਦੋਂ ਹਾਂਸੀ ਕੋਲੇ ਆਈ ਉਹਨੇ ਸਾਨੂੰ ਕੱਟਿਆ ਤੇ ਸਾਨੂੰ ਇਹ ਹੋ ਗਿਆ ਅਸੀਂ ਇਹਦੇ ਮਗਰ ਲਾ ਕੇ ਨਾਲ ਬਚ ਗਏ ਜਦੋਂ ਹਾਂਸੀ ਦੇ ਉੱਤੇ ਫਲਾਈਓਵਰ ਦੇ ਗਏ ਆ ਉਹਨਾਂ ਨੇ ਅੱਗੇ ਹੁਣੇ ਕਾਰ ਰੋਕਤੀ ਹੈ ਅੱਛਾ ਜੀ ਜਦੋਂ ਕਾਰ ਅੱਗੇ ਨੋਬਾ ਰੋਕੀ ਆ ਉਹਦੇ ਮਗਰ ਅਸੀਂ ਆ ਉਹਨਾਂ ਨੇ ਜਦੋਂ ਰੋਕੀ ਆ ਤੇ ਇੱਕਦਮ ਬ੍ਰੇਕ ਮਾਰ ਤੇ ਅਸੀਂ ਉੱਥੇ ਖੜੋ ਗਏ ਆ ਇਸ ਦੌਰਾਨ ਉਹ ਬੰਦੇ ਵਿੱਚੋਂ ਨਿਕਲੇ ਆ ਵਿੱਚੋਂ ਨਿਕਲ ਉਹਨਾਂ ਦੇ بیسਬਾਲ ਹੈ 9 ਜোন بیسਬਾਲ ਫੜ ਕੇ ਇੱਕ ਉਹਨਾਂ ਨੇ ਡ్రਾਈਵਰ ਸਾਈਡ ਤੇ ਫਰੰਟ ਤੇ ਮਾਰਿਆ ਤੇ ਇੱਕ ਨੇ ਮੇਰੇ ਪਿੱਛੇ ਕੁਝ ਮਾਰ ਦਿੱਤਾ ਹਾਂ ਜਦੋਂ ਇਹ ਜਿਹਾ ਵਾਰਦਤਾ ਹੋਈਆਂ ਜਾਂਦੀਆਂ ਤੇ ਨੋਵਾਂ ਵਾਲਾ ਉਹਨਾਂ ਨੇ ਇਸ਼ਾਰਾ ਕਰਦਾ ਵੀ ਤੂੰ ਚੱਲ ਨੋਵਾਂ ਵਾਲਾ ਤੁਰ ਗਿਆ ਤੇ ਸਾਡਾ ਜਮ ਪਰਮਾਤਮਾ ਨੇ ਜਮਾ ਉਹਦੀ ਸਕਿੱਲ ਸੀਗੀ ਉਹਨੇ ਜਿਹੜਾ ਰਸਤਾ ਚੌੜਾ ਸੀਗਾ ਉਥੋਂ ਮੈਂ ਕਿਹਾ ਪੁੱਤ ਪਿੱਛੇ ਮੁੜ ਹੋ ਕੋਈ ਚਾਰਾਂਗੇ ਇਸ ਮੁੰਡੇ ਲਖਵਿੰਦਰ ਨੇ ਦਿੱਲੀ ਵੱਲ ਨੂੰ ਚਾਲੇ ਪਾਏ ਅਸੀਂ ਤਕਰੀਬਨ ਜਦੋਂ ਦਿੱਲੀ ਦਾ ਹਾਂਸੀ ਦੀ ਬਾਈਪਾਸ ਤੇ ਸਾਨੂੰ ਨੇ ਨੰਬਰ ਦਿੱਤਾ 100 ਨੰਬਰ ਤੇ ਵੀ ਤੁਸੀਂ ਰਿੰਗ ਕਰੋ ਜਿੰਨਾ ਹੋਈਦਾ ਤਾਂ ਰਿੰਗ ਕਰੋ ਤੇ ਮੈਂ ਬੈਕਬੋਰਡ ਦਾ ਤੇ ਤੁਸੀਂ ਪਰਵਾਹ ਨਾ ਕਰੋ ਅਸੀਂ ਉੱਥੋਂ ਮੁੜ ਕੇ ਖੱਬੇ ਹੱਥ ਇੱਕ ਪਟਰੋਲ ਪੰਪ ਆ ਗਿਆ ਇੰਡੀਅਨ ਆਇਲ ਅਸੀਂ ਉੱਥੇ ਕਾਰ ਲਾਈ ਹੈ ਕਾਰ ਲਾ ਕੇ ਤੇ ਦਵਾ ਦਵਾ ਸੇ ਉਹਦੇ ਪਿਛਲੇ ਪਾਸੇ ਇੱਕ ਬਾਥਰੂਮ ਸੀ ਟਾਇਲਟ ਸੀ ਅਸੀਂ ਚਾਰੀ ਡੰਡੇ ਦੇ ਵਿੱਚ ਵੜ ਗਿਆ ਵੀ ਨੁਕਸਾਨ ਜਿਹੜਾ ਹੁੰਦਾ ਉਹ ਇਹਨੇ ਸਾਡੀ ਲਾਈਫ ਆ ਸਾਡੇ ਤੋੜ ਪੜ ਤੋਂ ਅਸੀਂ ਵੱਜ ਗਏ ਜਿਹੜਾ ਪੁਲਿਸ ਨਾਲ ਮੇਰੀ ਗਰਮੋਗਰਮੀ ਹੋਈ ਆ ਵੀ ਤੁਸੀਂ ਡੇਢ ਘੰਟਾ ਹੋ ਗਿਆ ਮੇਰੇ ਕੋਲ ਮੈਂ ਛੋਟੇ ਸਟਰੀਟ ਤੁਹਾਨੂੰ ਦਿੰਦੇ ਜਿਹੜੇ ਉਹਨਾਂ ਦਾ ਨੰਬਰ ਆ ਵੀ ਡੇਢ ਘੰਟਾ ਹੋ ਗਿਆ ਅਸੀਂ ਹਵੇਲੀ ਤੋਂ ਲੈ ਕੇ ਹਾਂਸੀ ਤਿੱਕਰ ਤੁਹਾਨੂੰ ਪਿੱਛੇ ਆ ਰਹੇ ਵੀ ਸਾਨੂੰ ਸੁਰੱਖਿਆ ਚਾਹੀਦੀ ਸਾਨੂੰ ਸੁਰੱਖਿਆ ਤੁਹਾਡਾ ਕੋਈ ਪ੍ਰਬੰਧ ਨਹੀਂ ਇੱਥੇ ਅਸੀਂ ਟੈਕਸ ਕਦੇ ਆਸਤੇ ਭਰਦੇ ਆ ਟੈਕਸ ਇਹਨਾਂ ਦੇ ਸ਼ਰਾਬੇ ਦੇ ਘਰੇ ਹੀ ਜਾ ਇਸ ਐਸ਼ ਪਰੋਸਾਸਤੇ ਦਿੰਨੇ ਆ ਤੁਸੀਂ ਸਾਨੂੰ ਕਰਦੇ ਦੁਰਬਿਆਰ ਆ ਸਾਨੂੰ ਲੋਕੇਸ਼ਨ ਦੱਸੋ ਮੈਂ ਕਿ ਲੋਕੇਸ਼ਨ ਅਸੀਂ ਉਪਰੇ ਬੰਨੇ ਸਾਨੂੰ ਲੋਕੇਸ਼ਨ ਦਾ ਕੀ ਬਤਾ ਫਿਰ ਅਸੀਂ ਲੋਕੇਸ਼ਨ ਸ਼ੇਅਰ ਕੀਤੀ ਜਦੋਂ ਅਸੀਂ ਉਹ ਕਹਿੰਦੇ ਕਿ ਕਿਥੇ ਐਸੇ ਕਹ ਜਿੱਨਾਂ ਚ ਫੋਰਸ ਪਟ્રોલ ਪੰਪ ਤੇ ਨਹੀਂ ਹੁੰਦੇ ਅਸੀਂ ਬਾਹਰ ਨਹੀਂ ਨਿਕਲਦੇ ਜਦੋਂ ਫੋਰਸ ਆਈ ਆ ਅਸੀਂ ਬਾਹਰ ਨਿਕਲੇ ਆ ਉਹ ਸਾਨੂੰ ਪੁੱਛਦੇ ਕਿ ਕਿੱਧਰ ਨੂੰ ਗਏ ਅਸੀਂ ਦਿੱਲੀ ਵਾਲੀ ਸੜਕ ਦਿੱਤਾ ਫੋਰਸ ਨੇ ਦਿੱਲੀ ਵਾਲੀ ਇਸ਼ਾਰਾ ਨਹੀਂ ਕਿੱਗੇ ਨਾ ਉਹਨਾਂ ਨੇ ਕੋਈ ਫੋਨ ਕੀਤਾ ਮੇਰੇ ਨਾਲ ਬੈਠਾ ਸੀ ਦਵਿੰਦਰ ਸਿੰਘ ਉਹਨੂੰ ਕਹਿੰਦੇ ਜੀ ਤੁਸੀਂ ਸਾਨੂੰ ਬਿਆਨ ਦਿਓ ਵੀ ਅਸੀਂ ਜਦੋਂ ਕੀਤਾ ਤੇ ਹੁਣ ਫੋਰਸ ਮੌਕੇ ਆ ਗਈ ਤੇ ਅਸੀਂ ਕੋਈ ਕਾਰਵਾਈ ਨਹੀਂ ਚਾਹੁੰਦੇ ਮੈਂ ਕਹਿੰਦਾ ਇਹ ਕੰਮ ਹੀ ਕਿਉਂ ਨਹੀਂ ਚਾਉਂਦੇ ਅਸੀਂ ਕਦੇ ਬਾਰੇ ਆ ਬੈਠੇ ਆ ਕਦ ਮਰ ਕੇ ਤੁਹਾਨੂੰ ਸੱਦਿਆ ਤੁਸੀਂ ਆ ਬੇਖੋ ਵੀ ਕਿੰਨਾ ਚਿਰ ਹੋ ਗਿਆ ਅਸੀਂ ਕਿਤੇ ਕਿੰਨੇ ਵਜੇ ਤੋਂ ਲੈ ਕੇ ਕਿੰਨਾ ਚਿਰ ਤੁਹਾਨੂੰ ਰਿੰਗ ਕਰਦੇ ਆ ਵੀ ਸਾਨੂੰ ਸੁਰੱਖਿਆ ਦੀ ਲੋੜ ਆ ਬਚਾਓ ਬਚਾਓ ਅਸੀਂ ਹੁਣ ਆਗੇ ਸਾਨੂੰ ਸੁਰੱਖਿਆ ਦੀ ਲੋੜ ਨਹੀਂ ਨਹੀਂ ਜੀ ਤੁਹਾਨੂੰ ਸੁਰੱਖਿਆ ਕਭ ਦੇਤਾ ਜਿੱਥੇ ਜਾਓ ਅਸੀਂ ਪਹੁੰਚੋਨੇ ਆ ਇਹਨਾਂ ਕਹਿ ਕੇ 200 ਫੋਰਸ ਦੀਆਂ ਗੱਡੀਆਂ ਆਈਆਂ ਤੇ ਸਾਨੂੰ ਉਹਨਾਂ ਨੇ ਟੂਲ ਪਲਾਜ ਤੇ ਕਹਿੰਦੇ ਜਾਓ ਜੀ ਹੁਣ ਬਸ ਤੁਸੀਂ ਘਰੀਂ ਮੈਂ ਚਾਉਣਾ ਹੈ ਭਾਰਤ ਸਿਕਰ ਹੈ ਪੰਜਾਬ ਸਰਕਾਰ ਹੈ ਹਰਿਆਣਾ ਸਰਕਾਰ ਹੈ ਜੇ ਪੰਜਾਬ ਸਰਕਾਰ ਸੁਰੱਖਿਆ ਫੋਰਸ ਦੇ ਸਕਦੀ ਹੈ ਹਰਿਆਣਾ ਸਰਕਾਰ ਸ਼ੰਭੂ ਦੇਤੇ ਕਿਸਾਨਾਂ ਦੇ ਡੰਡੇ ਮਾਰਨ ਨੂੰ ਗੋਲੀਆਂ ਨਾਲ ਪੰਨੂ ਗੋਲੀਆਂ ਮਾਰਨ ਨੂੰ ਤੁਹਾਨੂੰ ਕੋਲੇ ਸੁਰੱਖਿਆ ਹੈਗੀ ਹੈ ਕਿ ਜਿਹੜੇ ਟੈਕਸ ਮੀਰਰ ਹੈ ਜਿਹੜੇ ਅਸੀਂ ਆ ਹਜ਼ਾਰਾਂ ਰੋਲ ਟੈਕਸ ਉਹਨਾਂ ਨੇ ਹੋਟਲਾਂ ਨੂੰ ਦਿੱਨੇ ਆ ਉਹਨਾਂ ਦੇ ਹਾਈਵੇ ਨੂੰ ਦਿੱਨੇ ਆ ਟੈਕਸ ਭਰਦੇ ਆ ਕਿੰਨੀਆਂ ਵਿੱਚ ਲੱਗੇ ਬੈਰੀਅਰ ਲੱਗੇ ਟੋਲ ਪਲਾਜ ਲੱਗੇ ਉਹਨਾਂ ਦੀ ਸੁਰੱਖਿਆ ਵਾਸਤੇ ਇਹਨਾਂ ਨੇ ਕੋਈ ਪੈਸਾ ਨਹੀਂ ਕੋਈ ਇਹਨਾਂ ਵਾਸਤੇ ਪੈਸਾ ਨਹੀਂ ਚਾਹੀਦਾ ਕੀ ਇਹਨਾਂ ਸਾਡੀ ਜ਼ਿੰਦਗੀ ਨਾਲ ਖਲਵਾੜ ਕਰਦੇ ਆ ਕੀ ਇਹਨਾਂ ਮਿਆਰ ਕਰਾਂਗੇ ਭਾਜਪੀ ਦੀ ਸਰਕਾਰ ਸੈਂਟਰ ਦੇ ਵਿੱਚ ਵੀ ਸੀ ਮੈਂ ਟਿਕਰੀ ਬਾਰਡਰ ਦੇ ਉੱਤੇ 378 ਦਿਨ ਬੱਡ ਰਿਆ ਪਰ ਮੇਰਾ ਮਨ ਇਹਨਾਂ ਨਹੀਂ ਡਰਿਆ ਸੀਗਾ ਸਾਡੇ ਕੋਲ ਆਉਂਦੇ ਸੀ ਆਰਐਸਐਸ ਦੇ ਬੰਦੇ ਹੁੰਦੇ ਸੀ ਛੁੱਗੀਆਂ ਨੂੰ ਜਲਣ ਵਾਲੇ ਆਉਂਦੇ ਸੀਗੇ ਡੰਡੇ ਲੈ ਕੇ ਆਉਂਦੇ ਸੀਗੇ ਪਰ ਮੈਂ ਦਿਲ ਕੰਮ ਰੱਖਿਆ ਸੀ ਪਰ ਜਿਹੜਾ ਇਹ ਕੰਡਾ ਹੈ ਇਹ ਮੇਰੇ ਵਾਸਤੇ ਜਿਹੜਾ ਉਹ ਸੀਨ ਹੈ ਮੈਂ ਪਾਉਂਦੀ ਜ਼ਿੰਦਗੀ 'ਚ ਨਹੀਂ ਪਲਾ ਸਕਦਾਗਾ ਜਿਹੜੀ ਉਹ ਮੈਂ ਜ਼ਿੰਦਗੀ ਤੇ ਮੌਤ ਦੇ ਵਿੱਚੋਂ ਕਿਵੇਂ ਨਿਕਲੇ ਜੀ ਅੱਜ ਪ੍ਰੈਸ ਕਾਨਫਰੈਂਸ ਫੜਕਾ ਕਰ ਰਹੇ ਹੋ ਅੰਦਾ ਕੀ ਮਕਸਦ ਹੈ ਕਿਉਂਕਿ ਇਹਦਾ ਮਤਲਬ ਹੈ ਕਿ ਨਹੀਂ ਮੇਰਾ ਮਤਲਬ ਇਹ ਹੈ ਵੀ ਮੈਂ ਕੱਲ ਜਦੋਂ ਆਇਆ ਸੀਗਾ ਮੇਰਾ ਬੇਟਾ ਬ੍ਰੈਸਮੈਂਟ 'ਚ ਉਹ ਮੈਨੂੰ ਕਹਿੰਦਾ ਡੈਡੀ ਤੁਸੀਂ ਪੋਸਟ 'ਤੇ ਉਹ ਲਿਖ ਕੇ ਵੀ ਅੱਜ ਦੀ ਰਾਤ ਨੂੰ ਕਿਸੇ ਨਾ ਕੁਸ ਵਾਪਰਾ ਉਹਦੀ ਜ਼ਿੰਦਗੀ ਤੇ ਤੁਸੀਂ ਜ਼ਿੰਮੇਵਾਰ ਹੋਵੋਗੇ ਸੋਡੇ ਨਾਲ ਵਾਪਰਾ ਲੋਕਾਂ ਨੂੰ ਜਿਹੜਾ ਮੀਡੀਆ ਹੈ ਮੀਡੀਆ ਕਰਮੀ ਕਿਉਂ ਸੀ মিডিਆ ਨੂੰ ਪੁੱਛਦੇ ਆ ਜਾਂ ਲੋਕ ਸ਼ਕਤੀ ਕਿਉਂ মিডিਆ ਨੂੰ ਹੈ ਵੀ ਦੁਨੀਆ ਦੇ ਇਕੱਲ ਸੋਡੀ ਆਵਾਜ਼ ਪੜੂ ਵੀ ਆਪਸ ਹੋ ਗਿਆ ਹੋਰ ਕਿਸੇ ਨਾਲ ਨਾਮ ਵਾਪਰੇ ਜਦੋਂ ਮੈਂ ਇਹ ਚੀਜ਼ ਨੂੰ ਪ੍ਰੈਸ ਕਾਨਫਰੰਸ 'ਚ ਕਰਦਾ ਹਾਂ ਫਾਲਕਾ ਦੇ ਵਿੱਚ ਬਹਿ ਕੇ ਸਰਕਾਰ ਦਾ ਡੀਸੀ ਹੈ ਐਸਐਸਪੀ ਹੈ ਸਰਕਾਰ ਨੂੰ ਅਸੀਂ ਪੰਜਾਬ ਸਰਕਾਰ ਨੂੰ ਟੈਗ ਦਿੰਦੇ ਆ ਪੰਜਾਬ ਦੇ ਨਾਗਰਿਕਾਂ ਦੇ ਜ਼ਿੰਮੇਵਾਰ ਕੋਲ ਹੀ ਕਰੂਗਾ ਤੁਸੀਂ ਕਿਸਾਨ ਜਥੇਬੰਦੀ ਦੇ ਆਗੂ ਉੱਥੋਂ ਦੀ ਕਿਸਾਨ ਜਥੇਬੰਦੀ ਦੇ ਆਗੂ ਨਾਲ ਗੱਲਬਾਤ ਨਹੀਂ ਕੀਤੀ ਮੈਂ ਜਦੋਂ ਕੱਲ ਤੜਕੇ ਦੀ ਗੱਲ ਹੈ 12 ਵਜੇ ਆਏ ਆ ਕੱਲ ਮੇਰਾ ਆਇਆ ਗਿਆ ਅੱਜ ਮੈਂ ਤੁਹਾਡੇ ਨਾਲ ਮੀਡੀਆ ਤੇ ਮੁਖਾਤਬ ਹੋਇਆ ਮੈਨੂੰ ਪ੍ਰੈਸ ਦਾ ਦਸੇ ਬੰਦਿਆਂ ਦਾ ਫੋਨ ਆਉਂਦਾ ਸੋਮਵਾਰ ਨੂੰ ਮੈਂ ਐਸਐਸਪੀ ਤੇ ਜਿਹੜਾ ਪ੍ਰਸ਼ਾਸਨ ਹੈ ਪੰਜਾਬ ਦਾ ਉਹਨੂੰ ਮਿਲਣਾ ਹੈ ਅਸੀਂ ਪੰਜਾਬ ਦੇ ਵਿੱਚ ਰਹਿੰਦੇ ਆ ਹਰਿਆਣੇ ਨਾਲ ਸਾਡੀ ਕੀ ਦੁਸ਼ਮਣੀ ਹੈ ਹਰਿਆਣਾ ਭਾਈਚਾਰਾ ਅਸੀਂ ਪੰਜਾਬ ਤੇ ਹਰਿਆਣਾ ਭਾਈਚਾਰਾ ਲੜ ਕੇ ਅੰਦੋਲਨ ਲੜਿਆ ਪਰ ਬੀਜੇਪੀ ਵਾਲੀ ਕਹਿੰਦੇ ਵੀ ਪੰਜਾਬ ਤੇ ਹਰਿਆਣਾ ਲੜਨ ਉਹਨਾਂ ਨੂੰ ਪਤਾ ਨਹੀਂ ਸਿੱਥੋਂ ਤੇ ਵਾਂਹ ਜਾਂਦੇ ਆ ਇੱਥੇ ਦੀਆਂ ਗੱਡੀਆਂ ਜਾਂਦੀਆਂ ਜਿਹੜੀਆਂ ਦਿਸਣਾ ਹੈ ਦਾ ਪੰਜਾਬ ਦੇ 에ਰਪੋਰਟ ਨੂੰ ਕਿਉਂ ਨਿਕਾਵੇਂ ਕਰਦੇ ਦੀ ਬੀਜੇਪੀ ਜਦ ਦਿੱਲੀ ਕਿਉਂ ਨਹੀਂ ਕੰਮ ਕਰ ਜਾਂਦੇ 6000 ਗੱਡੀ ਸਾਡੀ ਪੰਜਾਬ ਦੀ ਆਪਦੇ ਬੱਚਿਆਂ ਨੂੰ ਝੜਾਉਣਾਸਤੇ ਲੈਣੇ ਕਿੰਨਾ ਪਟ્રોલ ਮਚਾਉਣੇ ਆ ਕਿੰਨਾ ਅਸੀਂ ਜਿਹੜਾ ਰੈਵਲੂਆ ਹਰਿਆਣੇ ਨੂੰ ਦਿੰਨੇ ਆ ਕਿੰਨਾ ਸਰਕਲ ਸੈਂਟਰ ਸਰਕਾਰ ਨੂੰ ਦਿੰਨੇ ਆ ਤੇ ਸਾਡੀ ਸੁਰੱਖਿਆ ਕੌਣ ਕਰੂਗਾ ਸਾਡੇ ਸੁਰੱਖਿਆ ਲੁਟੇਰੇ ਕਰਨਗੇ ਜੇ ਇਹ ਜਿਹੜਾ ਵਾਕਿਆ ਹੋਇਆ ਇਹਦੇ ਪਿੱਛੇ ਕਾਰਨ ਕੀ ਸਮਝਦੇ ਹੋ ਕਾਰਨ ਮੈਂ ਸਰਕਾਰ ਦੀ ਨਲਾਕੀ ਆ ਸਰਕਾਰ ਦੀ ਨਲਾਕੀ ਨਾ ਹੋਵੇ ਸਰਕਾਰ ਹਰਿਆਣੇ ਤੇ ਬੈਠੀ ਆ ਬੰਦ ਤੇ ਰਹਿ ਕੇ ਸਾਨੂੰ ਦਿੱਲੀ ਨਹੀਂ ਜਾਂਦੇ ਇੱਥੇ ਕਿਉਂ ਨਹੀਂ ਸਰਕਾਰ ਆਪ ਦਾ ਪ੍ਰਬੰਧ ਕਰ ਸਕਦੀ ਤਾਂ ਜਿਵੇਂ ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਇੱਕ ਜਿਹੜੀ ਉੱਥੇ ਨੋਵਾ ਵੀ ਰੋਕੀ ਗਈ ਸੀ ਬਟ ਇਨੋਵਾ ਨੂੰ ਜਾਣ ਦਿੱਤਾ ਗਿਆ ਸਪੈਸ਼ਲ ਤੁਹਾਡੇ ਤੇ ਹੀ ਹਮਲਾ ਕੀਤਾ ਗਿਆ ਇਹਦੇ ਕੋਈ ਸਪੈਸ਼ਲ ਕਾਰਨ ਵੀ ਹੋ ਸਕਦੇ ਜਿਵੇਂ ਤੁਸੀਂ ਕਿਸਾਨ ਯੂਨੀਅਨ ਦੇ ਪ੍ਰਧਾਨ ਹੋ ਨਹੀਂ ਕਿਸਾਨ ਯੂਨੀਅਨ ਦਾ ਤਾਂ ਉੱਥੇ ਉਹਨਾਂ ਨੂੰ ਨਹੀਂ ਪਤਾ ਹੋਣਾ ਵੀ ਇਹ ਕਿਸਾਨ ਯੂਨੀਅਨ ਦਾ ਹੈ ਜਾਂ ਆਮ ਨਾਗਰਿਕ ਹੈ ਪਰ ਜਦੋਂ ਉੱਥੋਂ ਲੱਗੇ ਹੈ ਜਦੋਂ ਅਸੀਂ ਉਹਨਾਂ ਨਾਲ ਜਾ ਆਪਣੇ ਪਿੰਨੇ ਆ ਮੇਰੀ ਮਿਸਰੀ ਆ ਇਹਦੇ ਉੱਤੇ ਸਾਡੇ ਕੱਪੜੇ ਆ ਉਹਨਾਂ ਨੇ ਜਦੋਂ ਦੇਖਿਆ ਵੀ ਅਸੀਂ ਟਾਰਗੇਟ ਇਹ ਸੀ ਜਾਂ ਨੋਵਾ ਗੱਡੀ ਸੀ ਵੀ ਸਾਡੀ ਪੌਂਟ ਤੋਂ ਬਾਹਰ ਇਹ ਵੀ ਹੋ ਸਕਦਾ ਵੀ ਲੋਵਾ ਨੂੰ ਪਹੁੰਚ ਨਾ ਕਰਦੇ ਹੋਣ ਸਾਨੂੰ ਅੱਗੇ ਪਰ ਅਸ ਮੈਂ ਕਾਈ ਜਿਹੜੀ ਗੱਲ ਦੀ ਵਾਰਦਾਤ ਵਾਪਰੀ ਹੈ ਮੈਂ ਕਹਿੰਦਾ ਵੀ ਬੱਸਾਂ ਵੀ ਸਾਡੀਆਂ ਸੇਫ ਨੇ ਜੇ ਬੱਸਾਂ ਅੱਗੇ ਉਹ ਚਾਰ ਟਾਲੀਆਂ ਵੱਟ ਕੇ ਦਰਸਤ ਮੋੜ ਕੇ ਰੋਕ ਲੈਂਦੇ ਐ ਕਿ ਚਾਰ ਬੰਦੇ ਗੱਲਾਂ ਨੇ ਲਿਕਨ ਕਿ ਅਸੀਂ ਕਹਿੰਨੇ ਵੀ ਬੱਸ ਸੇਫ ਹੈ ਬੱਸ ਦੇ ਵਿੱਚ ਜਾਵਾਂਗੇ ਉਹ ਸਾਡੀਆਂ ਤਾਂ ਬੱਸਾਂ ਵੀ ਸੇਫ ਨੇ ਤੁਹਾਡੇ ਅਨੁਸਾਰ ਇਹ ਲਾਅ ਐਂਡ ਆਰਡਰ ਦਾ ਮਸਲਾ ਹੈਗਾ ਤੁਹਾਡੇ ਅਨੁਸਾਰ ਇਹ ਲਾਅ ਐਂਡ ਆਰਡਰ ਦਾ ਮਸਲਾ ਹੈਗਾ ਵੀ ਸੜਕਾਂ ਜਿਹੜੀਆਂ ਸੇਫ ਨਹੀਂ ਹੈਗੀਆਂ ਆਮ ਨਾਗਰਿਕਾਂ ਵਾਸਤੇ ਵੀ ਤੇ ਜਿਹੜੇ ਵੀ ਲੋਕੀ ਉਥੋਂ ਗੁਜ਼ਰਦੇ ਨੇ ਉਹਨਾਂ ਨੂੰ ਲੁਟੇਰਿਆਂ ਤੋਂ ਖਤਰਾ ਹੈਗਾ ਬਿਲਕੁਲ ਜੇ ਸਾਰਾ ਲਾਜਨ ਆਡਰ ਦਾ ਵੀ ਸਰਕਾਰ ਦੀ ਨਾਕਾਮੀ ਨਹੀਂ ਹੈ ਜੇ ਸਰਕਾਰ ਆਪ ਦਾ ਨਿਕਾਮੀ ਨਾ ਹੋਵੇ ਤਾਂ ਉਹਦੇ ਕੋਈ ਜ਼ਿੰਮੇਵਾਰੀ ਨਹੀਂ 150 ਕਿਲੋਮੀਟਰ ਅਸੀਂ ਸਾਡੀ ਜੱਦੋਜਹਿਦ ਹੁੰਦੀ ਰਹੀ ਆ 1.5 ਕਿਸੇ ਦੇ 100 ਕਿਲੋਮੀਟਰ ਤੇ ਇੱਕ ਵੀ ਸਾਨੂੰ ਪੁਲਿਸ ਦੀ ਗੱਡੀ ਨਹੀਂ ਮਿਲੀ ਪੁਲਿਸ ਦਾ ਕਰਮਚਾਰੀ ਨਹੀਂ ਮਿਲਿਆਗਾ ਨਾ ਸਾਡੇ ਕੋਲੇ ਅਸੀਂ ਹਵੇਲੀ ਤੋਂ ਲੈ ਕੇ हां बाई हा, से बाईपास ਟਿੱਕਰ 5 ওভার ਟਿੱਕਰ ਸਾਨੂੰ ਦੱਸੋ ਵੀ ਕਿਹੜੀ ਉੱਥੇ ਡੁੱਬੀ ਸੀ ਕਿਨੇ ਦਸੀ ਜਿਹੜਾ ਅਸੀਂ ਆ ਮੈਂ ਨੰਬਰ ਤੁਹਾਨੂੰ ਸ਼ੇਅਰ ਕਰਦਾ ਜਿਹੜੀਆਂ ਮੇਰੇ ਨਾਲ ਸ਼ਾਰਟ ਸਿਕਰੀਨ ਲਈ ਹੈ ਕੋਈ ਪ੍ਰਸ਼ਾਸਨ ਦੀ ਕੋਈ ਜ਼ਿੰਮੇਵਾਰੀ ਨਹੀਂ ਗਈ ਜਾਂ ਉਹਨਾਂ ਦੀ ਜਿਨ੍ਹਾਂ ਨੂੰ ਅਸੀਂ ਵਾਰ-ਵਾਰੀ ਫੋਨ ਕਰਦੇ ਉਹਨਾਂ ਦੀ ਜੁਮੇ ਮੈਨੂੰ ਕਹਦੇ ਕਿੱਥੇ ਆ ਮੈਂ ਕਹਿੰਦਾ ਨੈਸ਼ਨਲ ਹਾਈਵੇ ਤੇ ਆ ਅਸੀਂ ਲਿੰਕ ਰੋਡ ਤੇ ਨਹੀਂ ਗਏ ਸਾਨੂੰ ਬਚਾਓ ਸਾਨੂੰ ਬਚਾਓ ਜਦੋਂ ਤੁਸੀਂ ਪੰਜਾਬ ਦੀ ਸੀਮਾ 'ਚ ਐਂਟਰ ਕਰਕੇ ਉਦੋਂ ਵੀ ਇਹੀ ਹਾਲ ਸੀ ਨਹੀਂ ਨਹੀਂ ਆਉਗਾ ਦਿਨ ਚੜ੍ਹ ਕੇ ਅਸੀਂ ਸਾਨੂੰ ਉੱਥੇ ਛੱਡ ਕੇ ਨਾ ਹਰਿਆਣਾ ਦੇ ਵਿੱਚ ਵੀ ਸਾਨੂੰ ਜਦੋਂ ਦਿਨ ਚੜ ਗਿਆ ਸਾਨੂੰ ਤੂਲਪਲਾ ਜੇ ਤਾਂ ਸਕਿਉਰਿਟੀ ਸੱਦ ਕੇ ਗਈ ਹੈ ਸਾਨੂੰ ਕਹਿੰਦੇ ਹੁਣ ਸਾਨੂੰ ਆ ਗਿਆ ਅਸੀਂ ਬਿਲਕੁਲ ਆ ਗਿਆ ਹੁਣ ਦਿਨ ਚੜ ਗਿਆ ਪਰ ਪੌਣੇ 4 ਵਜੇ ਤੋਂ ਲੈ ਕੇ ਸਾਢੇ 3 ਵਜੇ ਆਮ ਅਸੀਂ ਪੰਜਾਬ ਦੇ ਵਿੱਚ ਇਹਨਾਂ ਨੂੰ 4 ਵਜੇ ਉੱਠ ਕੇ ਪਾਰਕ ਕਰਨਾ ਸ਼ੁਰੂ ਕਰਦੇ ਆ ਕੰਮ ਵਾਰ ਦੁੜਨੇ ਆ 4 ਵਜੇ ਵੀ ਅਸੀਂ ਸੁਰੱਖਤ ਨਹੀਂ ਆਂ ਅਕਸਰ ਹੀ ਲੋਕ ਜਿਹੜਾ ਦਿੱਲੀ ਤੋਂ ਆ ਆਪਣੇ ਜਿਹੜੇ ਰਿਸ਼ਤੇਦਾਰ ਆਂਦੇ ਆ ਦਿੱਲੀ 에ਅਰਪੋਰਟ ਤੋਂ ਲੈਣ ਦੇ ਲਈ ਜਾਂਦੇ ਆ ਪੰਜਾਬ ਤੋਂ ਤਾਂ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਮੇਰਾ ਤਾਂ ਸਨੇਹ ਹੈ ਆ ਵੀ ਮੇਰੇ ਵੀਰੋ ਮੇਰੇ ਬੱਚੋ ਮੇਰੇ ਭਰਾਵੋ ਪੰਜਾਬ ਚੋਂ ਜਾਓ ਪੰਜਾਬ ਚੋਂ ਪਾਣੀ ਲੈ ਕੇ ਜਾਓ ਚਾਹ ਦੀ ਬੋਤਲ ਲੈ ਕੇ ਕਿਸੇ ਹੱਥੋਂ ਤੇ ਨਾ ਫਰੋ ਸਿੱਧੇ ਜਾਓ ਇੱਕ ਤੁਸੀਂ ਕਿਸੇ ਦਾ ਇਹ ਨਾ ਪਾਓ ਵੀ ਮੈਂ ਰਸੀਦਾ ਮੇਰਾ ਇਹਦੇ ਤੇ ਆਪਣਾ ਸੋਸ਼ਲ ਮੀਡੀਆ ਵਰਤਤਾ ਸੇ ਆ ਬੜੀ ਚੰਗੀ ਜਾਣਕਾਰੀ ਆ ਪਰ